ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਹੀ ਦੁਖੀ ਆ, ਪਰੇਸ਼ਾਨ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਚਿੰਤਾਵਾਂ ਇੰਨੀਆਂ ਨੇ ਕਿ ਇਹਨਾਂ ਦੇ ਵਿੱਚੋਂ ਬਾਹਰ ਆਉਣ ਦਾ ਕੋਈ ਰਾਹ ਹੀ ਨਹੀਂ ਲੱਭ ਰਿਹਾ, ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਤਾਂ ਇੱਥੇ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਜੇਕਰ ਤੁਹਾਨੂੰ ਕੋਈ ਰਾਹ, ਕੋਈ ਰਸਤਾ ਨਜ਼ਰ ਨਹੀਂ ਆਉਂਦਾ ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਢਹਿ ਪਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ ਬਾਣੀ ਦੇ 5 ਪਾਠ ਨੇਮ ਦੇ ਨਾਲ ਕਰੋ, ਪੂਰੇ ਭਰੋਸੇ ਦੇ ਨਾਲ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਉਸ ਮੁਸ਼ਕਲ, ਤੁਹਾਡੀ ਉਸ ਚਿੰਤਾ ਦਾ ਹੱਲ ਜ਼ਰੂਰ ਕਰਨਗੇ। ਤਾਂ ਫਿਰ ਉਹ ਕਿਹੜਾ ਪਾਠ ਆ, ਕਿੰਜ ਆਪਾਂ ਕਰਨਾ ਹੈ, ਕਿੰਨਾ ਕਰਨਾ ਹੈ, ਕਿੰਜ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਮਦਦ ਕਰਦੇ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਜਿਹੇ ਹਾਲਾਤ, ਸਥਿਤੀਆਂ ਬਣ ਜਾਂਦੀਆਂ ਨੇ ਜਿੱਥੇ ਕੁਝ ਵੀ ਸਮਝ ਨਹੀਂ ਆਉਂਦਾ ਵੀ ਹੁਣ ਕੀ ਕੀਤਾ ਜਾਵੇ, ਫੈਸਲਾ ਕਰਨਾ ਔਖਾ ਹੋ ਜਾਂਦਾ ਹੈ, ਜਾਂ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਇੰਨੀਆਂ ਵੱਧ ਜਾਂਦੀਆਂ ਕਿ ਉਹਨਾਂ ਦੇ ਵਿੱਚੋਂ ਬਾਹਰ ਕਿੰਜ ਨਿਕਲਣਾ ਹੈ, ਉਹ ਰਾਹ ਹੀ ਨਜ਼ਰ ਨਹੀਂ ਆਉਂਦਾ। ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਜਦੋਂ ਸਾਰੇ ਰਸਤੇ ਬੰਦ ਹੋ ਜਾਣ, ਕੋਈ ਰਸਤਾ ਨਜ਼ਰ ਨਾ ਆਵੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਤਾਂ ਹਮੇਸ਼ਾ ਖੁੱਲ੍ਹਾ ਹੈ ਨਾ। ਗੁਰੂ ਨਾਨਕ ਪਾਤਸ਼ਾਹ ਦੇ ਦਰ ਨੂੰ ਜਾਣ ਦੇ ਲਈ ਕੋਈ ਟਿਕਟ ਨਹੀਂ ਲੱਗਦੀ, ਕੋਈ ਪੈਸਾ ਨਹੀਂ ਲੱਗਦਾ। ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਜਾਓ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੋ, ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਕੋਈ ਨਾ ਕੋਈ ਰਾਹ ਜ਼ਰੂਰ ਦੱਸਣਗੇ। ਭਾਵ ਕਿ ਗੁਰੂ ਘਰੇ ਜਾਓ, ਜਾ ਕੇ ਅਰਦਾਸ ਬੇਨਤੀ ਕਰੋ। ਇਹ ਗੱਲ ਤਾਂ ਹਮੇਸ਼ਾ ਪੱਲੇ ਬੰਨ੍ਹਣੀ ਆ ਕਿ ਜ਼ਿੰਦਗੀ 'ਚ ਕੋਈ ਵੀ ਦੁੱਖ ਹੋਵੇ, ਸੁੱਖ ਹੋਵੇ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੇ ਜਾਣਾ ਹੈ, ਗੁਰਦੁਆਰਾ ਸਾਹਿਬ ਜਾਣਾ ਹੈ, ਗੁਰੂ ਦੇ ਅੱਗੇ ਖੜ੍ਹ ਕੇ ਅਰਦਾਸ ਬੇਨਤੀ ਕਰਨੀ ਆ। ਜੇ ਜ਼ਿੰਦਗੀ ਦੇ ਵਿੱਚ ਦੁੱਖ ਆਇਆ ਹੈ, ਦੁੱਖ ਦੇ ਲਈ ਅਰਦਾਸ ਕਰੋ, ਜੇ ਸੁੱਖ ਆਇਆ ਹੈ, ਸੁੱਖ ਦੇ ਲਈ ਮਾਲਕ ਜੀ ਦਾ ਸ਼ੁਕਰਾਨਾ ਕਰਕੇ ਫਿਰ ਆਪਣੀਆਂ ਖੁਸ਼ੀਆਂ ਦੂਜਿਆਂ ਨੂੰ ਦੱਸੋ। ਇਹ ਕੰਮ ਜੇ ਆਪਾਂ ਨੂੰ ਕਰਨੇ ਆ ਜਾਣ ਨਾ, ਤਾਂ ਜ਼ਿੰਦਗੀ ਦੀ ਸਾਰੀ ਨਿਰਾਸ਼ਾ ਮੁੱਕ ਜਾਵੇ। ਅਸੀਂ ਕੀ ਕਰਦੇ ਹਾਂ, ਜੇ ਤਾਂ ਦੁੱਖ ਦੀ ਘੜੀ ਆਈ, ਪਹਿਲਾਂ ਅਸੀਂ ਭੱਜਦੇ ਹਾਂ ਆਪਣੇ ਭੈਣ ਭਰਾਵਾਂ ਵੱਲ, ਰਿਸ਼ਤੇਦਾਰਾਂ ਵੱਲ, ਫਿਰ ਜਦੋਂ ਅੱਗੋਂ ਨਾ ਹੁੰਦੀ ਆ ਫਿਰ ਦੁਖੀ ਹੁੰਦੇ ਆ, ਫਿਰ ਸਭ ਤੋਂ ਆਖਿਰ ਦੇ ਉੱਤੇ ਜਾ ਕੇ ਸਾਨੂੰ ਰੱਬ ਚੇਤੇ ਆਉਂਦਾ ਹੈ, ਗੁਰੂ ਨਾਨਕ ਪਾਤਸ਼ਾਹ ਚੇਤੇ ਆਉਂਦੇ ਨੇ। ਪਰ ਜੇ ਆਪਾਂ ਪਹਿਲ ਗੁਰੂ ਨਾਨਕ ਪਾਤਸ਼ਾਹ ਨੂੰ ਦਈਏ ਤਾਂ ਫਿਰ ਮਦਦ ਕਰਨ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਭੇਜ ਦਿੰਦੇ ਨੇ, ਜਾਂ ਫਿਰ ਜਿੱਥੇ ਆਪਾਂ ਜਾਂਦੇ ਹਾਂ ਨਾ, ਪਾਤਸ਼ਾਹ ਪਹਿਲਾਂ ਹੀ ਮਨ ਵਿੱਚ ਵਸ ਜਾਂਦੇ ਨੇ। ਇਸ ਕਰਕੇ ਦੁੱਖ ਹੋਵੇ ਸੁੱਖ ਹੋਵੇ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ, ਆਪਣੇ ਗੁਰੂ ਦੇ ਨਾਲ ਸਾਂਝਾ ਕਰਨਾ ਹੈ। ਗੁਰੂ ਸਾਹਿਬ ਜੀ ਸਾਨੂੰ ਰਾਹ ਦਿਖਾਉਂਦੇ ਨੇ, ਉਹ ਰਾਹ ਦੇ ਉੱਤੇ ਚੱਲਣਾ ਭਾਵੇਂ ਆਪਾਂ ਖੁਦ ਆ, ਪਰ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਹੀ ਰਾਹ ਦਿਖਾਉਣਗੇ। ਜਦੋਂ ਵੀ ਆਪਾਂ ਆਪਣੇ ਦੁੱਖ ਦੀ ਅਰਦਾਸ ਬੇਨਤੀ ਕਰਨ ਜਾਈਏ, ਸੁੱਖ ਵੇਲੇ ਸ਼ੁਕਰਾਨਾ ਕਰਨ ਜਾਈਏ, ਤਾਂ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਤੋਂ ਬਾਅਦ ਜਦੋਂ ਹੁਕਮਨਾਮਾ ਸਾਹਿਬ ਆਉਂਦਾ ਹੈ ਨਾ, ਹੁਕਮਨਾਮਾ ਸਾਹਿਬ ਸੁਣ ਕੇ ਸਮਝ ਕੇ ਫਿਰ ਘਰ ਆਉਣਾ ਹੈ, ਕਿਉਂਕਿ ਹੁਕਮਨਾਮਾ ਸਾਹਿਬ ਸਾਡੇ ਲਈ ਉਪਦੇਸ਼ ਹੁੰਦਾ ਹੈ ਸਾਡੇ guru ਦਾ। ਤਾਂ ਖਾਸ ਕਰਕੇ ਅਜਿਹੇ ਹਾਲਾਤਾਂ 'ਚ ਤਾਂ ਹੁਕਮਨਾਮਾ ਸਾਹਿਬ ਪੂਰੇ ਧਿਆਨ ਦੇ ਨਾਲ ਸੁਣਨਾ ਚਾਹੀਦਾ ਹੈ ਵੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੱਜ ਸਾਨੂੰ ਕੀ ਰਾਹ ਦਿਖਾਇਆ ਹੈ, ਕੀ ਸਿੱਖਿਆ ਦਿੱਤੀ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਹਮੇਸ਼ਾ ਅੰਗ ਸੰਗ ਨੇ, ਬਸ ਸਾਨੂੰ ਹੀ ਨਜ਼ਰ ਨਹੀਂ ਆਉਂਦੇ, ਕਿਉਂਕਿ ਸਾਡੇ ਮਨ ਦੇ ਉੱਤੇ ਵਿਸ਼ੇ ਵਿਕਾਰਾਂ ਦੀ ਮੈਲ ਪਈ ਆ, ਜਾਂ ਸਾਨੂੰ ਲੱਗਦਾ ਹੈ ਵੀ ਸਾਡੇ ਕੋਲ ਇੰਨਾ ਗਿਆਨ ਆ, ਸਾਡੇ ਕੋਲ ਇੰਨੀ ਚੁਸਤ ਚਲਾਕੀਆਂ ਨੇ ਕਿ ਅਸੀਂ ਸਭ ਕੁਝ ਠੀਕ ਕਰ ਲਵਾਂਗੇ। ਪਰ ਨਹੀਂ, ਜਿੱਥੇ ਸਾਡੀ ਸਮਝਦਾਰੀ, ਸਾਡੀ ਸਿਆਣਪ, ਚੁਸਤ ਚਲਾਕੀਆਂ, ਸਾਡੀ ਕੋਈ ਪਾਵਰ, ਕੋਈ ਤਾਕਤ ਕੰਮ ਨਹੀਂ ਨਾ ਕਰਦੀ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਕੰਮ ਕਰਦੀ ਆ, ਉਹਨਾਂ ਦੀ ਕਿਰਪਾ ਕੰਮ ਕਰਦੀ ਆ। ਤਾਂ ਆਪਣੇ guru ਦੇ ਅੱਗੇ ਪੱਲਾ ਅੱਡ ਕੇ ਅਰਦਾਸ ਬੇਨਤੀ ਕਰਨੀ ਆ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਅਗਲਾ ਕੰਮ ਕੀ ਕਰਨਾ ਹੈ? ਅੰਮ੍ਰਿਤ ਵੇਲੇ ਉੱਠ ਕੇ ਜੋ ਵੀ ਤੁਸੀਂ ਆਪਣਾ ਨਿਤਨੇਮ ਕਰਦੇ ਹੋ ਉਹ ਉਸੇ ਤਰ੍ਹਾਂ ਕਰਨਾ ਹੈ। ਭਾਵੇਂ ਤੁਸੀਂ 5 ਬਾਣੀਆਂ ਦਾ ਨਿਤਨੇਮ ਰੋਜ਼ ਕਰਦੇ ਹੋ, ਭਾਵੇਂ ਤੁਸੀਂ ਇੱਕ ਪਾਠ japji sahib ਜੀ ਦਾ ਕਰਦੇ ਹੋ, ਮੂਲ ਮੰਤਰ ਜਾਪ ਕਰਦੇ ਹੋ, ਜੋ ਵੀ ਤੁਸੀਂ ਕਰਦੇ ਹੋ ਨਾ, ਉਹ ਆਪਣਾ ਨੇਮ ਉਸੇ ਤਰ੍ਹਾਂ ਹੀ ਕਰਦੇ ਰਹਿਣਾ ਹੈ। ਪਰ ਨਾਲ ਨਾਲ 5 ਪਾਠ japji sahib ਜੀ ਦੇ ਕਰਨੇ ਨੇ, ਉਹ ਵੀ ਪੂਰੇ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ। ਜੋ ਘੱਟ ਪੜ੍ਹੇ ਲਿਖੇ ਨੇ, japji sahib ਜੀ ਦੀ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ, ਉਹ ਵਾਹਿਗੁਰੂ ਜੀ ਦਾ ਜਾਪ ਕਰ ਲਓ। ਘੱਟੋ ਘੱਟ ਸਵਾ ਘੰਟਾ ਵਾਹਿਗੁਰੂ ਜੀ ਦਾ ਸਿਮਰਨ ਜਾਂ ਫਿਰ ਮੂਲ ਮੰਤਰ ਜੀ ਦਾ ਜਾਪ ਘੱਟੋ ਘੱਟ ਸਵਾ ਘੰਟਾ, ਇਸ ਤੋਂ ਵੱਧ ਭਾਵੇਂ ਤੁਸੀਂ 2-3 ਘੰਟੇ ਕਰ ਲਓ, ਉਹ ਤੁਹਾਡੀ ਮਰਜ਼ੀ। ਇਹ ਗੱਲਾਂ ਮੈਂ ਨਹੀਂ ਕਹਿ ਰਹੀ, ਇਹ ਮਹਾਂਪੁਰਖਾਂ ਜੀ ਦੇ ਪਾਸੋਂ ਸੁਣੀਆਂ ਹੋਈਆਂ ਨੇ, ਉਹ ਆਪਾਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਦੋਂ ਕੁਝ ਵੀ ਸਮਝ ਦੇ ਵਿੱਚ ਨਾ ਆਵੇ, ਸਾਡੀ ਅਕਲ, ਸਾਡੀ ਸਿਆਣਪ, ਸਾਡਾ ਰੁਤਬਾ, ਸਾਡੀ ਤਾਕਤ ਕੰਮ ਨਾ ਆਵੇ, ਫਿਰ ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਬਾਣੀ ਦੀ ਭੇਟਾ ਰੱਖ ਕੇ ਅਰਦਾਸ ਬੇਨਤੀ ਕਰਨੀ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਹੁਣ ਤੁਸੀਂ ਹੀ ਰਾਹ ਦਿਖਾਓ। ਨਾਲ ਨਾਲ ਕੀ ਕਰਨਾ ਹੈ? ਰੋਜ਼ ਗੁਰੂ ਘਰੇ ਜਾਣਾ ਹੈ, ਗੁਰੂ ਘਰੇ ਜਾ ਕੇ ਸੇਵਾ ਕਰਨੀ ਆ ਅਤੇ ਸੇਵਾ ਕਰਦਿਆਂ ਵੀ ਸਾਡੇ ਮਨ ਦੇ ਵਿੱਚ ਇਹ ਭਰੋਸਾ ਹੋਣਾ ਚਾਹੀਦਾ ਹੈ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਵੇ ਸੋ ਪਾਵੇ। ਭਾਵ ਕਿ ਸਾਡੇ guru ਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ, guru ਦੇ ਘਰ ਦੇ ਵਿੱਚ ਸਭ ਦਾਤਾਂ ਨੇ। ਜੇ ਕਿਸੇ ਨੂੰ ਦੁੱਧ ਚਾਹੀਦਾ, ਧੀ ਚਾਹੀਦੀ, ਪੁੱਤ ਚਾਹੀਦਾ, ਰਿਜ਼ਕ ਚਾਹੀਦਾ ਹੈ, ਅਕਲ ਚਾਹੀਦੀ ਆ, ਸਭ ਕੁਝ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਮਿਲ ਜਾਵੇਗਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਤੋਂ ਮਿਲ ਜਾਵੇਗਾ।
ਬਸ ਸਾਨੂੰ ਮੰਗਣ ਦਾ ਢੰਗ ਆ ਜਾਵੇ, ਅਸੀਂ ਆਪਣੇ ਅੰਦਰ ਦੀ ਮੈਂ ਨੂੰ ਮਾਰ ਕੇ ਜਾਈਏ, ਆਪਣੀਆਂ ਚੁਸਤ ਚਲਾਕੀਆਂ ਛੱਡ ਕੇ ਜਾਈਏ। ਕਈ ਵਾਰ ਆਪਾਂ ਪਤਾ ਕੀ ਕਰਦੇ ਹਾਂ, ਸਾਡੇ ਮਨ ਦੇ ਵਿੱਚ ਤਾਂ ਕੁਝ ਹੋਰ ਚੱਲ ਰਿਹਾ ਹੁੰਦਾ, ਪਰ ਸਾਡੀ ਰਸਨਾ ਕੁਝ ਹੋਰ ਬੋਲ ਰਹੀ ਹੁੰਦੀ ਆ, ਉੱਥੇ ਆਪਾਂ ਮਾਰ ਖਾ ਜਾਂਦੇ ਆ। ਇੱਦਾਂ ਹੀ ਨਾ ਕਹਿੰਦੇ ਇੱਕ ਵਾਰ ਦੀ ਗੱਲ ਆ, ਬਾਬਾ ਨੰਦ ਸਿੰਘ ਜੀ ਦੇ ਸਮੇਂ ਦੀ ਗੱਲ ਆ। ਕਹਿੰਦੇ ਇੱਕ ਪਰਿਵਾਰ ਜਿਨ੍ਹਾਂ ਦਾ ਮੁਖੀਆ ਕੀਰਤਨ ਕਰਦਾ ਸੀ, ਕਹਿੰਦੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਗਰੀਬੀ। ਤਾਂ ਪਰਿਵਾਰ ਨੇ ਫੈਸਲਾ ਕੀਤਾ ਵੀ ਕਿਉਂ ਨਾ ਆਪਾਂ ਨਾਨਕਸਰ ਕਲੇਰਾ ਚੱਲੀਏ, ਬਾਬਾ ਨੰਦ ਸਿੰਘ ਜੀ ਦੇ ਕੋਲ ਜਾਈਏ, ਉਹਨਾਂ ਦੇ ਅੱਗੇ ਬੇਨਤੀ ਲਾਈਏ ਕਿ ਬਾਬਾ ਜੀ ਸਾਡੀ ਅਰਦਾਸ ਬੇਨਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਕਰ ਦਿਓ, ਸਾਡੇ ਘਰ ਦੀ ਗਰੀਬੀ ਕੱਟੀ ਜਾਵੇ। ਕਹਿੰਦੇ ਸਾਰਾ ਪਰਿਵਾਰ ਬਾਬਾ ਜੀ ਦੇ ਕੋਲ ਆ ਗਏ। ਆਉਂਦਿਆਂ ਨੂੰ ਕੀਰਤਨ ਚੱਲ ਰਿਹਾ ਸੀ, ਤਾਂ ਕਹਿੰਦੇ ਉਹ ਪਰਿਵਾਰ ਦੇ ਮੁਖੀਆ ਨੇ ਸੇਵਾਦਾਰਾਂ ਨੂੰ ਕਿਹਾ ਕਿ ਮੈਂ ਵੀ ਸ਼ਬਦ ਗਾਉਣਾ ਚਾਹੁੰਦਾ ਹਾਂ, ਬਾਬਾ ਜੀ ਤੋਂ ਇਜਾਜ਼ਤ ਲੈ ਦਿਓ। ਕਹਿੰਦੇ ਸੇਵਾਦਾਰਾਂ ਨੇ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਇਸ ਤਰ੍ਹਾਂ ਗੁਰੂ ਘਰ ਦਾ ਕੀਰਤਨੀਆ ਆਇਆ ਹੈ, ਇੱਕ ਸ਼ਬਦ ਗਾਇਨ ਕਰਨਾ ਚਾਹੁੰਦਾ ਹੈ। ਬਾਬਾ ਜੀ ਨੇ ਕਿਹਾ ਵੀ ਹਾਂ ਭਾਈ, ਉਹਨੂੰ ਕਹੋ ਜਿਹੜਾ ਸ਼ਬਦ ਗਾਉਣਾ ਚਾਹੁੰਦਾ ਹੈ ਗਾਵੇ। ਕਹਿੰਦੇ ਉਹ ਗੁਰੂ ਘਰ ਦੇ ਕੀਰਤਨੀਏ ਨੇ ਸ਼ਬਦ ਗਾਇਨ ਕਰਨਾ ਸ਼ੁਰੂ ਕਰ ਦਿੱਤਾ, ਤੇਰਾ ਕੀਆ ਮੀਠਾ ਲਾਗੇ। ਕਹਿੰਦੇ ਬਾਬਾ ਨੰਦ ਸਿੰਘ ਜੀ ਸ਼ਬਦ ਸੁਣ ਰਹੇ ਨੇ, ਮੁਸਕਰਾ ਰਹੇ ਨੇ। ਜਦੋਂ ਸ਼ਬਦ ਦੀ ਸਮਾਪਤੀ ਹੋਈ ਤਾਂ ਬਾਬਾ ਜੀ ਨੇ ਉਸ ਕੀਰਤਨੀਏ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਭਾਈ ਤੇਰੀ ਇਹ ਅਵਸਥਾ ਬਣ ਗਈ ਆ ਤੇਰਾ ਕੀਆ ਮੀਠਾ ਲਾਗੇ ਵਾਲੀ, ਕਿਉਂਕਿ ਤੇਰੇ ਅੰਦਰ ਤਾਂ ਮਾਇਆ ਮੰਗ ਰਿਹਾ ਹੈ। ਭਾਈ ਜੋ ਤੇਰੇ ਅੰਦਰ ਆ ਨਾ ਉਹੀ ਬੋਲ। ਜੇ ਗਰੀਬੀ ਤੋਂ ਤੰਗ ਆ, ਮਾਇਆ ਚਾਹੀਦੀ ਆ, ਤਾਂ ਫਿਰ ਸਿੱਧਾ ਹੋ ਕੇ ਮੰਗ, ਕਹਿ ਮੰਗੋ ਰਾਮ ਤੇ ਇੱਕ ਦਾਨ, ਸਗਲ ਮਨੋਰਥ ਪੂਰਨ ਹੋਏ, ਸਿਮਰੋ ਤੁਮਰਾ ਨਾਮ। ਬਾਬਾ ਜੀ ਕਹਿੰਦੇ ਭਾਈ ਇਹ ਪੜ੍ਹਾਈ ਬੜੀ ਡੂੰਘੀ ਆ। ਬਾਬਾ ਜੀ ਕਹਿੰਦੇ ਭਾਈ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਚੁਸਤ ਚਲਾਕੀਆਂ ਨਹੀਂ ਚੱਲਦੀਆਂ। ਗੁਰੂ ਨਾਨਕ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਜਾਣਦੇ ਨੇ। ਅੰਤਰਜਾਮੀ ਪਾਤਸ਼ਾਹ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ, ਉਹ ਤੋਂ ਦਰ ਆਇਆਂ ਦੇ ਅੰਦਰ ਦੀ ਭਾਵਨਾ ਖੁਦ ਹੀ ਜਾਣ ਲੈਂਦੇ ਨੇ। ਪਰ ਸਾਨੂੰ ਦੇਖ ਰਹੇ ਹੁੰਦੇ ਆ ਵੀ ਅਸੀਂ ਕਿੰਨੇ ਕੁ ਪਾਣੀ ਦੇ ਵਿੱਚ ਆ। ਇਸ ਕਰਕੇ ਜਦੋਂ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਜਾਣਾ ਹੈ ਨਾ, ਨਿਮਾਣੇ ਹੋ ਕੇ ਢਹਿ ਕੇ ਆਪਣਾ ਜੋ ਵੀ ਚੁਸਤ ਚਲਾਕੀ ਆ ਉਹ ਬਾਹਰ ਛੱਡ ਕੇ, ਮਨ ਦੀ ਜੋ ਵੀ ਮੈਲ ਆ ਨਾ ਬਾਹਰ ਛੱਡ ਕੇ ਜਾਓ। ਗੁਰੂ ਦੇ ਅੱਗੇ ਗੁਰੂ ਦੇ ਹੋ ਕੇ ਜਾਣਾ ਹੈ ਅਤੇ ਗੁਰੂ ਨੂੰ ਅਰਦਾਸ ਕੀ ਕਰਨੀ ਆ, ਗੁਰੂ ਨਾਨਕ ਪਾਤਸ਼ਾਹ ਚੰਗੇ ਆ, ਮੰਦੇ ਆ, ਤੇਰੇ ਹੀ ਆ, ਤੇਰਿਆਂ ਦੀ ਤੈਨੂੰ ਫਿਕਰ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਜੋ ਚੀਜ਼ ਚਾਹੀਦੀ ਆ ਉਹ ਮੰਗ ਲਓ। ਬਾਬਾ ਜੀ ਕਹਿੰਦੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ ਸੁੱਖ ਹੋਵੇ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਜਾਣਾ ਹੈ। ਦੁੱਖ ਦੇ ਵਿੱਚ ਜਾ ਕੇ ਅਰਦਾਸ ਕਰਨੀ ਆ ਅਤੇ ਸੁੱਖ ਦੇ ਵਿੱਚ ਜਾ ਕੇ ਸ਼ੁਕਰਾਨਾ ਕਰਨਾ ਹੈ। ਇਹ ਕੰਮ ਕਰਨਾ ਸਾਨੂੰ ਆ ਜਾਵੇ ਤਾਂ ਅਸੀਂ ਸੁਖੀ ਹੋ ਜਾਵਾਂਗੇ। ਸੋ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇਕਰ ਗੁਰੂ ਘਰ ਜਾਂਦੇ ਹੋ, ਗੁਰਬਾਣੀ ਦੇ ਲੜ ਲੱਗੇ ਹੋ, ਤਾਂ ਫਿਰ ਗੁਰੂ ਦੇ ਉੱਤੇ ਭਰੋਸਾ ਪੂਰਾ ਚਾਹੀਦਾ ਹੈ, ਕਿਉਂਕਿ ਸਿੱਖ ਨੂੰ ਜੋ ਚਾਹੀਦਾ ਹੈ ਉਹ ਸਭ ਕੁਝ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਹੀ ਮਿਲਣਾ ਹੈ। ਜੇਕਰ ਸਿੱਖ ਆਪਣੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਜਾਵੇਗਾ ਤਾਂ ਸਮਝੋ ਉਹ ਧੱਕੇ ਧੋੜਿਆਂ ਜੋਗਾ ਹੀ ਰਹਿ ਜਾਵੇਗਾ। ਜੇਕਰ ਤੁਸੀਂ ਆਪਣੇ ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰ ਕਰਕੇ ਥੱਕ ਗਏ ਹੋ, ਮਤਲਬ ਕੁਝ ਲੋਕ, ਕੁਝ ਭੈਣ ਭਰਾ ਇਹ ਕਹਿ ਦਿੰਦੇ ਆ ਵੀ ਅਸੀਂ ਤਾਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਜਾਂ ਗੁਰੂ ਘਰੇ ਵੀ ਜਾ ਕੇ ਅਰਦਾਸਾਂ ਬੇਨਤੀਆਂ ਕਰ ਕਰ ਦੇਖੀਆਂ ਨੇ, ਪਰ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋਈ। ਤਾਂ ਦੋ ਹੀ ਕਾਰਨ ਆ। ਇੱਕ ਤਾਂ ਇਹ ਸਾਨੂੰ ਮੰਗਣਾ ਹੀ ਨਹੀਂ ਆਉਂਦਾ, ਅਸੀਂ ਚੁਸਤ ਚਲਾਕੀਆਂ ਦੇ ਨਾਲ ਮੰਗ ਰਹੇ ਹਾਂ। ਜੇ ਸਿੱਧੇ ਹੋ ਕੇ ਸੱਚੇ ਮਨੋਂ ਮੰਗਾਂਗੇ ਤਾਂ ਗੁਰੂ ਨਾਨਕ ਪਾਤਸ਼ਾਹ ਤਾਂ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਕੁਝ ਦੇ ਦਿੰਦੇ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਵੀ ਨਹੀਂ ਆ ਅਤੇ ਉਹ ਦਿਆਲੂ ਕਿਰਪਾਲੂ ਵੀ ਇੰਨੇ ਆ ਕਿ ਆਪਣੇ ਬੱਚਿਆਂ ਦੇ ਉੱਤੇ ਛੇਤੀ ਤਰਸ ਕਰ ਲੈਂਦੇ ਨੇ। ਉਸ ਤੋਂ ਬਾਅਦ ਦੂਸਰੀ ਗੱਲ ਇਹ ਆ ਵੀ ਜੇਕਰ ਇੰਨੀਆਂ ਅਰਦਾਸਾਂ ਬੇਨਤੀਆਂ ਕਰਨ ਦੇ ਬਾਵਜੂਦ ਤੁਹਾਡੀ ਇੱਛਾ ਪੂਰੀ ਨਹੀਂ ਹੋਈ ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਦਾ ਸ਼ੁਕਰ ਕਰੋ ਵੀ ਸ਼ੁਕਰ ਆ ਮਾਲਕਾ, ਤੁਸੀਂ ਮੈਨੂੰ ਚਿੰਤਾ, ਪਰੇਸ਼ਾਨੀ, ਮੁਸੀਬਤ ਤੋਂ ਬਚਾ ਲਿਆ, ਕਿਉਂਕਿ ਜ਼ਰੂਰ ਉਹ ਚੀਜ਼ ਤੁਹਾਡੇ ਲਈ ਠੀਕ ਨਹੀਂ ਹੋਵੇਗੀ, ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਹੀਂ ਦਿੱਤੀ। ਜੇਕਰ ਚੀਜ਼ ਤੁਹਾਡੇ ਲਈ ਠੀਕ ਹੋਵੇ, ਤੁਹਾਨੂੰ ਸੁੱਖ ਦੇਣ ਵਾਲੀ ਹੋਵੇ, ਤੁਹਾਨੂੰ ਖੁਸ਼ੀ ਦੇਣ ਵਾਲੀ ਹੋਵੇ, ਤਾਂ ਫਿਰ ਤਾਂ ਇੰਨੀਆਂ ਅਰਦਾਸਾਂ ਬੇਨਤੀਆਂ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਬਖਸ਼ਿਸ਼ ਦੇ ਖਾਤੇ ਦੇ ਵਿੱਚੋਂ ਵੀ ਦਾਤਾਂ ਦੇ ਦਿੰਦੇ ਨੇ। ਜੇ ਦਾਤ ਨਹੀਂ ਮਿਲੀ, ਇਹਦਾ ਮਤਲਬ ਉਹ ਦਾਤ ਤੁਹਾਡੇ ਲਈ ਸਹੀ ਨਹੀਂ, ਤੁਹਾਡੀ ਮੰਗ ਹੀ ਗਲਤ ਆ। ਗੁਰੂ ਨਾਨਕ ਪਾਤਸ਼ਾਹ ਤੇ ਸ਼ੰਕਾ ਕਦੇ ਨਹੀਂ ਕਰਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਦੀਨ ਦੁਨੀਆ ਦੇ ਮਾਲਕ। ਇੱਕ ਪਲ ਦੇ ਵਿੱਚ ਸਾਡੀ ਕਿਸਮਤ, ਸਾਡੇ ਭਾਗ, ਸਾਡੇ ਲੇਖ ਬਦਲ ਸਕਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਿਗਾਹ ਜਿਸ ਮਨੁੱਖ ਦੇ ਉੱਤੇ ਪੈ ਜਾਵੇ, ਉਹਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਤਾਂ ਇਸ ਕਰਕੇ ਕਦੇ ਵੀ ਮਨ ਦੇ ਵਿੱਚ ਇਹ ਸ਼ੰਕਾ ਨਹੀਂ ਲੈ ਕੇ ਆਉਣਾ। ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਘਰੇ ਜਾਣਾ ਹੈ, ਜਾ ਕੇ ਸੇਵਾ ਕਰਨੀ ਆ।